ਚਮਕੌਰ ਦੀ ਜੰਗ 'ਚ ਪੰਜਾਂ ਤੋਂ ਤਿੰਨ ਪਿਆਰੇ ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਤੇ ਭਾਈ ਹਿੰਮਤ ਸਿੰਘ ਸ਼ਹੀਦ ਹੁੰਦੇ ਆ। ਪੰਜ ਮੁਕਤੇ ਵੀ ਇੱਥੇ ਸ਼ਹੀਦ ਹੁੰਦੇ ਆ। ਭਾਈ ਮਨੀ ਸਿੰਘ ਦੇ ਪਰਿਵਾਰ ਦੇ ਕਿੰਨੇ ਜੀ ਇੱਥੇ ਸ਼ਹੀਦ ਹੁੰਦੇ ਆ। ਗੁਰੂ ਜੀ ਨੇ ਫਿਰ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜੰਗ 'ਚ ਤੋਰਿਆ। ਸਾਹਿਬਜ਼ਾਦਾ ਅਜੀਤ ਸਿੰਘ ਨੇ ਪਹਿਲਾਂ ਤੀਰਾਂ ਨਾਲ, ਫਿਰ ਬਰਛੇ ਨਾਲ ਦੁਸ਼ਮਣਾਂ ਦੇ ਆਹੂ ਲਾਹ ਸੁੱਟੇ। ਇੱਕ ਮੁਗਲ ਜਰਨੈਲ ਜਿਹਦਾ ਪੂਰਾ ਜਿਸਮ ਸੰਜੋਅ ਦੇ ਨਾਲ ਢਕਿਆ ਹੋਇਆ, ਉਹਦੇ ਐਸਾ ਬਰਛਾ ਮਾਰਿਆ ਕਿ ਬਾਅਦ 'ਚ ਬਰਛਾ ਹੀ ਨਹੀਂ ਨਿਕਲ ਸਕਿਆ ਤੇ ਜਦੋਂ ਕੱਢਿਆ ਤਾਂ ਟੁੱਟ ਗਿਆ। ਉਸ ਤੋਂ ਬਾਅਦ ਸਾਹਿਬਜ਼ਾਦੇ ਨੇ ਕਿਰਪਾਨ ਧੂਹ ਲਈ। ਫਿਰ ਸਾਰੇ ਦੁਸ਼ਮਣ ਮਖਿਆਲ ਵਾਂਗ ਇੱਕਦਮ ਹੀ ਸਾਹਿਬਜ਼ਾਦੇ ਤੇ ਟੁੱਟ ਪਏ। ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਸਾਹਿਬਜ਼ਾਦਾ ਅਜੀਤ ਸਿੰਘ ਦੇ ਜਿਸਮ ਦੇ ਉੱਤੇ ਸਾਢੇ ਤਿੰਨ ਸੌ ਫੱਟ ਲੱਗੇ ਸੀ। ਗੁਰੂ ਸਾਹਿਬ ਗੜ੍ਹੀ ਦੇ ਉੱਪਰ ਖੜ੍ਹੇ ਵੇਖ ਰਹੇ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸ਼ਹੀਦ ਹੁੰਦੇ। ਇੱਕ ਛੋਟੀ ਜਿਹੀ ਗੱਲ ਯਾਦ ਆਉਂਦੀ ਹੈ, ਸ੍ਰੀ ਰਾਮਚੰਦਰ ਤੇ ਲక్ష్ਮਣ ਨੂੰ ਬਨਵਾਸ ਹੁੰਦਾ, ਉਹਨਾਂ ਦਾ ਪਿਤਾ ਦਸ਼ਰਥ ਮਹਿਲ ਤੇ ਖੜ੍ਹਾ ਵੇਖ ਰਿਹਾ ਹੁੰਦਾ। ਨਾਲੇ ਪਤਾ ਕਿ ਚੌਦਾਂ ਸਾਲ ਬਾਅਦ ਪੁੱਤਰ ਘਰ ਮੁੜ ਆਉਣੇ ਆ, ਪਰ ਜਦੋਂ ਰਾਮ ਲక్ష్ਮਣ ਅੱਖੋਂ ਉਹਲੇ ਹੁੰਦੇ ਆ ਨਾ, ਮਹਿਲ ਤੋਂ ਛਾਲ ਮਾਰ ਕੇ ਜਾਨ ਦੇ ਦਿੰਦਾ। ਤੇ ਇੱਧਰ ਵੇਖੋ ਸਾਹਿਬੇ ਕਮਾਲ, ਸਾਹਿਬੇ ਕਮਾਲ ਗੜ੍ਹੀ ਦੇ ਉੱਪਰ ਖੜ੍ਹ ਕੇ ਸ਼ਹੀਦ ਹੁੰਦੇ ਪੁੱਤ ਨੂੰ ਵੇਖ ਰਹੇ ਆ। ਜਦੋਂ ਪੁੱਤ ਦੀ ਲਾਸ਼ ਡਿੱਗਦੀ ਆ ਤਾਂ ਉੱਚੀ ਜੈਕਾਰਾ ਲਾਉਂਦੇ ਆ। ਫਿਰ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਕਹਿੰਦੇ ਆ ਕਿ ਪੁੱਤ ਹੁਣ ਤੂੰ ਜਾ, ਮੇਰੇ ਲਾਲਾਂ ਤੋਂ ਮਹਿੰਗਿਆ ਮੋਤੀਆ ਓਏ, ਆਬ ਤੇਰੇ ਤੇ ਨਵੀਂ ਚੜ੍ਹਾਉਣ ਲੱਗਾ, ਮੇਰੇ ਦੁੱਧਾਂ ਦੇ ਪਾਲਿਆ ਮੱਖਣਾ ਓਏ, ਤੈਨੂੰ ਪੱਥਰਾਂ ਨਾਲ ਟਕਰਾਉਣ ਲੱਗਾ, ਚੰਦਰਮਾ ਤੋਂ ਚਿੱਟਿਆ ਚਾਨਣਾ ਓਏ, ਤੈਨੂੰ ਤੇਗਾਂ ਦੇ ਸਾਏ ਚਮਕਾਉਣ ਲੱਗਾ, ਮੇਰੇ ਸਿਹਰਿਆਂ ਵਾਲਿਆ ਬਿਨਾਂ ਸਾਇਓਂ ਤੈਨੂੰ ਮੌਤ ਦੇ ਨਾਲ ਪਰਨਾਉਣ ਲੱਗਾ। ਸਾਹਿਬਜ਼ਾਦਾ ਜੁਝਾਰ ਸਿੰਘ ਜੰਗ 'ਚ ਲੜਦਾ ਹੋਇਆ ਵਾਪਸ ਪਾਣੀ ਪੀਣ ਪਰਤਿਆ। ਸਤਿਗੁਰਾਂ ਨੇ ਕਿਹਾ ਕਿ ਜੇ ਮੈਦਾਨੇ ਜੰਗ 'ਚ ਗਿਆ ਸੈਂ ਫਿਰ ਵਾਪਸ ਨਹੀਂ ਪਰਤਣਾ ਸੀ ਤੂੰ। ਕਹਿੰਦੇ ਮੇਰੇ ਪਾਤਸ਼ਾਹ, ਤੇਰੀਆਂ ਕਰਨੀਆਂ ਨੇ ਹੈਰਤ ਵਿੱਚ ਸਾਰੀ ਦੁਨੀਆ ਪਾ ਦਿੱਤੀ, ਦਸੀ ਵੀਰਤਾ ਬੇਮਿਸਾਲ ਦਸੀ, ਦੱਸਿਆ ਪਿਆਰ ਤੇ ਹੱਦ ਮੁਕਾ ਦਿੱਤੀ। ਘੋਰ ਯੁੱਧ ਅੰਦਰ ਲੜਦੇ ਲੜਦਿਆਂ ਤੂੰ ਜਿਹੜੇ ਵੈਰੀ ਤੇ ਤੇਗ ਚਲਾ ਦਿੱਤੀ, ਉਹਦੇ ਮੂੰਹ ਵਿੱਚ ਪਾਣੀ ਵੀ ਚੋ ਦਿੱਤਾ, ਉਹਦੇ ਫੱਟਾਂ ਤੇ ਮਰ੍ਹਮ ਵੀ ਲਾ ਦਿੱਤੀ। ਪਰ ਜੇ ਮੰਗਿਆ ਪਾਣੀ ਜੁਝਾਰ ਆ ਕੇ, ਉਹਦੀ ਆਸ ਦਾ ਲੱਕ ਮਰੋੜ ਦਿੱਤਾ। ਦੋਜ਼ਖ ਜਿਹੀ ਉਸ ਭੜਕਦੀ ਅੱਗ ਅੰਦਰ ਹਾਏ ਪੁੱਤ ਤੇਰਾ ਮੋੜ ਦਿੱਤਾ। ਸਾਹਿਬਜ਼ਾਦਾ ਜੁਝਾਰ ਸਿੰਘ ਜਦੋਂ ਸ਼ਹੀਦ ਹੁੰਦੇ ਐ, ਦਸ਼ਮੇਸ਼ ਪਿਤਾ ਜੈਕਾਰਾ ਛੱਡਦੇ ਐ। ਅੱਠ ਪੋਹ ਦੀ ਸਵੇਰ ਦੀ ਚੱਲੀ ਜੰਗ, ਸਿਰਫ ਚਾਲੀ ਸਿੱਖ ਤੇ ਦੁਸ਼ਮਣ ਦਸ ਲੱਖ। ਫਿਰ ਵੀ ਜੰਗ ਲੜਦਿਆਂ ਰਾਤ ਹੋ ਚੁੱਕੀ ਆ, ਦਸ ਲੱਖ ਤੋਂ ਚਾਲੀ ਨਹੀਂ ਮੁੱਕੇ। ਅੱਠ ਤੇ ਨੌ ਪੋਹ ਦੀ ਵਿਚਕਾਰਲੀ ਰਾਤ ਨੂੰ ਗੁਰੂ ਸਾਹਿਬ ਪੰਜ ਪਿਆਰੇ ਗੁਰੂ ਸਾਹਿਬ ਨੂੰ ਪੰਜ ਪਿਆਰੇ ਹੁਕਮ ਦਿੰਦੇ ਆ ਕਿ ਸਿੱਖ ਨਾਲ ਜਕਲੰਬ ਦੇ ਬੋਲ ਉੱਠੇ, ਹੁਣ ਕੁਝ ਸੁਣਨ ਸੁਣਾਉਣ ਦੀ ਆਗਿਆ ਨਹੀਂ, ਗੋਬਿੰਦ ਸਿੰਘ ਤੈਨੂੰ ਪੰਥ ਹੁਕਮ ਦਿੰਦਾ, ਇੱਥੇ ਘੜੀ ਲੰਘਾਉਣ ਦੀ ਆਗਿਆ ਨਹੀਂ। ਤੂੰ ਐ ਗੁਰੂ ਤੇ ਖਾਲਸਾ ਗੁਰੂ ਤੇਰਾ, ਉਹਦਾ ਹੁਕਮ ਪਰਤਾਣ ਦੀ ਆਗਿਆ ਨਹੀਂ, ਤੇਰੀ ਜਾਨ ਅਮਾਨਤ ਹੈ ਖਾਲਸੇ ਦੀ, ਉਹਨੂੰ ਕਿਤੇ ਗਵਾਉਣ ਦੀ ਆਗਿਆ ਨਹੀਂ।
ਤੇ ਉਹਨਾਂ ਦੇ ਕਹਿਣ ਤੇ ਸੱਚੇ ਪਾਤਸ਼ਾਹ ਗੜ੍ਹੀ ਛੱਡਦੇ, ਆਪਣੀ ਕਲਗੀ ਤੇ ਚੋਲਾ ਭਾਈ ਜੈਤਾ ਜੀ ਦੇ ਭਰਾ ਭਾਈ ਸੰਗਤ ਸਿੰਘ ਨੂੰ ਦੇ ਕੇ ਗੜ੍ਹੀ ਦੇ ਵਿੱਚੋਂ ਨਿਕਲਦੇ ਆ। ਤਾੜੀ ਮਾਰ ਕੇ ਉੱਚੀ ਆਵਾਜ਼ ਦਿੰਦੇ ਆ ਕਿ ਸਿੱਖਾਂ ਦਾ ਗੁਰੂ ਚੱਲਿਆ, ਜੇ ਰੋਕ ਸਕਦੇ ਹੋ ਤੇ ਰੋਕ ਲਵੋ। ਉੱਚੀ ਕੜਕ ਕੇ ਆਖਿਆ, ਕਾਇਰੋ ਏ ਉੱਠੋ, ਬੂਹੇ ਤੁਹਾਡੇ ਤੇ ਖੱਲਿਆ ਹਾਂ, ਗੋਬਿੰਦ ਸਿੰਘ ਮੈਂ ਗੁਰੂ ਜੇ ਖਾਲਸੇ ਦਾ, ਲੜਨ ਮਰਨ ਨੂੰ ਕਦੇ ਨਾ ਟਲਿਆ ਹਾਂ। ਮਤੇ ਕਹੋ ਚੋਰੀ ਨਿਕਲ ਗਿਆ ਸੀ ਉਹ, ਲਓ ਮੈਂ ਵੱਜ ਵਜਾ ਕੇ ਚੱਲਿਆ ਹਾਂ। ਗੁਰੂ ਜੀ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮਨੀ ਸਿੰਘ, ਭਰਾ ਭਾਈ ਮਾਨ ਸਿੰਘ ਨੂੰ ਕਹਿੰਦੇ ਆ ਕਿ ਤੁਸੀਂ ਇਸੇ ਤਰ੍ਹਾਂ ਤਾਰੇ ਦੀ ਸੇਧ ਨੂੰ ਆਉਣਾ, ਰਸਤੇ 'ਚ ਇਕੱਠੇ ਹੋ ਜਾਵਾਂਗੇ। ਤਿੰਨ ਸਿੱਖ ਤੇ ਗੁਰੂ ਸਾਹਿਬ ਗੜ੍ਹੀ ਦੇ ਵਿੱਚੋਂ ਨਿਕਲਦੇ ਆ। ਗੁਰੂ ਸਾਹਿਬ ਪੈਰਾਂ ਤੋਂ ਜੁੱਤੀ ਲਾਹ ਦਿੰਦੇ ਆ, ਕਿਸੇ ਸ਼ਹੀਦ ਪਏ ਸਿੱਖ ਦੇ ਕੇਸਾਂ ਤੇ ਜੁੱਤੀ ਨਾ ਟਿਕ ਜਾਵੇ। ਸਿਆਲ ਦੀ ਰੁੱਤ, ਹਨੇਰੀ ਰਾਤ, ਲੱਖਾਂ ਦੁਸ਼ਮਣ, ਜੰਗਲੀ ਰਸਤਾ। ਗੁਰੂ ਜੀ ਪਹਿਲਾ ਪੜਾਅ ਚਮਕੌਰ ਸਾਹਿਬ ਤੋਂ ਨੰਗੇ ਪੈਰੀਂ ਛੇ ਕਿਲੋਮੀਟਰ ਤੁਰ ਕੇ ਇੱਕ ਜੰਡ ਥੱਲੇ ਰੁਕਦੇ ਆ। ਇੱਥੇ ਦੋ ਗੁੱਜਰਾਂ ਹਲਫੂ ਤੇ ਗਾਮੂ ਨੇ ਰੌਲਾ ਪਾਉਣਾ ਚਾਹਿਆ ਕਿ ਗੁਰੂ ਜੀ ਨੇ ਉਹਨਾਂ ਨੂੰ ਸੋਧ ਦਿੱਤਾ ਉੱਥੇ ਹੀ। ਇੱਥੋਂ ਗੁਰੂ ਸਾਹਿਬ ਇਮਲੀ ਸਾਹਿਬ ਕੀੜੀ ਅਫਗਾਨਾ ਤੋਂ ਹੁੰਦੇ ਹੋਏ ਬਹਿਲੋਲਪੁਰ ਪਹੁੰਚਦੇ ਆ, ਜਿੱਥੇ ਗੁਰੂ ਸਾਹਿਬ ਨਗੀਨੇ ਖੱਤਰੀ ਦੇ ਘਰ ਜਾਂਦੇ ਆ। ਨਗੀਨੇ ਦੇ ਨੌਕਰ ਜਿਉਣੇ ਨੂੰ ਕਹਿੰਦੇ ਆ ਕਿ ਜਾਂ ਨਗੀਨੇ ਨੂੰ ਕਹਿ ਅਨੰਦਪੁਰ ਵਾਲਾ ਗੁਰੂ ਆਇਆ, ਕਿਉਂਕਿ ਨਗੀਨਾ ਅਕਸਰ ਅਨੰਦਪੁਰ ਸਾਹਿਬ ਜਾਂਦਾ ਰਹਿੰਦਾ ਸੀ ਤੇ ਗੁਰੂ ਜੀ ਨੂੰ ਕਹਿੰਦਾ ਹੁੰਦਾ ਸੀ ਕਦੇ ਸਾਡੇ ਘਰ ਵੀ ਚਰਨ ਪਾਇਓ। ਪਰ ਅੱਜ ਦਰਵਾਜ਼ਾ ਬੰਦ ਕਰ ਲਿਆ ਉਹਨੇ। ਨੌਕਰ ਜਿਉਣਾ ਜੋ ਟਿੰਡ ਵਿੱਚ ਅੱਗ ਸੇਕ ਰਿਹਾ ਸੀ, ਉਹਨੇ ਉਹ ਅੱਗ ਵਾਲੀ ਟਿੰਡ ਗੁਰੂ ਸਾਹਿਬ ਨੂੰ ਦੇ ਦਿੱਤੀ। ਇੱਥੇ ਗੁਰੂ ਸਾਹਿਬ ਨੇ ਅੱਗੇ ਝਾੜ ਸਾਹਿਬ ਨੂੰ ਚਾਲੇ ਪਾ ਦਿੱਤੇ। ਉੱਥੇ ਪਹੁੰਚਦੇ ਆ, ਉੱਥੇ ਆਰਾਮ ਕਰਦੇ ਆ। ਪੈਰ ਜ਼ਖਮੀ ਹੋ ਚੁੱਕੇ ਆ, ਕੰਡਿਆਂ ਨੇ ਜਾਮਾ ਲੀਰੋ ਲੀਰ ਕਰ ਦਿੱਤਾ ਹੋਇਆ। ਸਤਲੁਜ ਦਰਿਆ ਦੇ ਕੰਢੇ ਮਾਛੀਵਾੜੇ ਜਾ ਕੇ ਪੰਜਾਬੇ ਤੇ ਗੁਲਾਬੇ ਦੇ ਬਾਗ 'ਚ ਜਾ ਕੇ ਖੂਹ ਦੀ ਟਿੰਡ ਦਾ ਸਰਾਣਾ ਲਾ ਕੇ ਸੌਂ ਜਾਂਦੇ ਆ। ਆਪਾਂ ਕਹਿੰਦੇ ਹਾਂ ਟਿੰਡ ਦਾ ਸਰਾਣਾ ਲਾਇਆ, ਆਹ ਇਤਿਹਾਸ ਹੈ ਉਹਦਾ, ਟਿੰਡ ਦਾ ਸਰਾਣਾ ਲਾ ਕੇ ਸੌਂਦੇ ਆ। ਬਾਕੀ ਕੱਲ੍ਹ ਨੂੰ।